ਉਹ ਨਵਪ੍ਰੀਤ, ਇੱਧਰ ਆ, ਮੇਰੀ ਗੱਲ ਸੁਣ।
ਹਾਂਜੀ।
ਇੱਥੇ ਬਹਿ ਇੱਥੇ।
ਹਾਂਜੀ।
ਕਿੰਨੇ ਵਜੇ ਦਾ ਆਇਆ ਸਕੂਲੋਂ?
ਮੈਂ ਤਿੰਨ ਵਜੇ।
ਤਿੰਨ ਵਜੇ ਆਇਆ ਵਾ?
ਹਾਂਜੀ।
ਤੇ ਉਦੋਂ ਦਾ ਪੜਿਆ ਕੀ ਹੈ ਤੂੰ? ਇਹ ਫੋਨ ਫੜ ਕੇ ਬੈਠਾ ਵਾ, ਫੋਨ ਅੱਧਾ ਘੰਟਾ ਵੇਖ ਲਿਆ ਕਰ, ਬੜਾ ਵਾ। ਉਹ ਵੀ ਸ਼ਾਮ ਨੂੰ ਵੇਖ ਲਿਆ।
ਆ ਲਓ ਪਾਣੀ ਪੀਓ।
ਉਹ ਪਾਣੀ ਪੀ ਲੈਨੇ। ਪਾਣੀ ਦੱਸ।
ਅੱਜ ਸਵਾਤੇ ਆ ਗਿਆ ਤੁਸੀਂ ਤੇ ਅੱਜ ਬੱਚਿਆਂ ਦੇ ਦੁਆਲੇ ਹੋਏ।
ਸਵਖਤੇ ਆ ਗਿਆ ਤੇ ਪਤਾ ਖਬਰ ਤੇ ਲੈਣੀ ਚਾਹੀਦੀ ਇਹਨਾਂ ਕੋਲ, ਪੜਨ ਵੀ ਡਿਆ ਕਿ ਨਹੀਂ ਪੜਨ ਡਿਆ, ਕਿ ਉੱਦਾਂ ਪੈਸੇ ਤੁਰੇ ਜਾਂਦੇ ਦੇਈ ਜਾਣੇ ਮਾਸਟਰਾਂ ਨੂੰ।
ਚੱਲ ਕੋਈ ਨਹੀਂ, ਪੜ੍ਹ ਹੀ ਲੈਣਾ ਬੱਚਿਆਂ ਨੇ।
ਉਹ ਇਹ ਨਹੀਂ ਗੱਲ ਹੁੰਦੀ, ਉਹ ਕੀ ਗੱਲ ਗੱਲ ਤਾਂ ਮੇਰੇ ਵੱਲ ਨੂੰ ਮੂੰਹ ਕਰ।
ਸਕੂਲ 'ਚ ਵੀ ਇੱਥੇ ਸਾਢੇ ਤਿੰਨ ਵਜੇ ਘਰ ਆਉਂਦੇ ਆ, ਪੜ੍ਹਦੇ ਰਹਿੰਦੇ ਆ। ਚੱਲ ਕੋਈ ਨੀ, ਹੁਣ ਪੜ੍ਹ ਲਿਓ, ਠੀਕ ਆ?
ਸਾਰਾ ਤੇਰਾ ਕਸੂਰ ਆ।
ਹਾਂ,
ਬੰਦਾ ਰੋਟੀ ਪਾਣੀ ਦੇ ਕੇ ਤੇ ਇਹਨਾਂ ਨੂੰ ਖਵਾਲ ਕੇ ਤੇ ਉਸੇ ਵੇਲੇ ਪੜਨ ਡਾਇਆ ਕਰ।
ਚਲੋ ਠੀਕ।
ਆਪਣੀ ਟਿਊਸ਼ਨ ਚਾਲੂ ਕਰ ਸੋਮਵਾਰ ਤੋਂ, ਪੜ੍ਹਨਾ ਸ਼ੁਰੂ ਕਰ ਆਪਣਾ।
ਠੀਕ। ਹਾਂਜੀ।
ਆਪਣਾ ਪੁੱਤ ਬੈਗ ਫੜ ਤੇ ਆਪਣਾ ਪੜ੍ਹ ਲੈ ਚੰਗਾ। ਮੈਂ ਆ ਗਿਆ ਬੰਬੀ ਵੱਲੋਂ ਕੇ, ਦਸ ਮਿੰਟ ਮੋਟਰ ਲੋ ਆਵਾਂ ਤੇ ਆਉਣਾ ਮੈਂ।
ਹਾਂਜੀ, ਚਲੋ ਠੀਕ।
ਚੰਗਾ, ਮਾਰੋ ਪੜੋ ਆਪਣਾ।
ਨਾ ਪ੍ਰੀਤ, ਆ ਲੋ ਕਿੱਟ ਤੇ ਪੁੱਤ ਪੜ੍ਹ ਲਓ।
ਹਾਂਜੀ।
ਪਾਪਾ ਤੇਰੇ ਬੰਬੀ ਤੇ ਗਏ ਨਾ, ਆਣ ਕੇ ਫੇਰ ਗੁੱਸੇ ਹੋਣਾ ਈ।
ਮੈਂ ਨੀ ਮੰਮੀ ਪੜ੍ਹਨਾ, ਮੇਰਾ ਨੀ ਉਹ ਜੀ ਕਰਦਾ ਪੜ੍ਹਨ ਨੂੰ।
ਪੁੱਤ ਪੜ੍ਹਨਾ ਨਹੀਂ ਆ ਤੇ ਫਿਰ ਨੌਕਰੀ ਤੇ ਕਿੱਦਾਂ ਲੱਗਣਾ ਵਾ?
ਪੜ੍ਹਨਾ ਕਿਹੜਾ ਜ਼ਰੂਰੀ ਹੈ?
ਨਹੀਂ, ਡੈਰੀ ਦੱਸ, ਤੇਰੀ ਦੀਦੀ ਨੂੰ ਮੈਂ ਕਹਿੰਦੀ ਆ ਤੈਨੂੰ ਪੜ੍ਹਾ ਦਿੰਦੀ ਆ। ਮੈਂ ਚੌਂਕੇ ਦਾ ਕਰ ਲਾਂ।
ਮੈਂ ਨੀ ਪੜ੍ਹਨਾ ਵੀ।
ਨਹੀਂ ਨਹੀਂ, ਪੜ੍ਹਨਾ ਵਾ ਪੁੱਤ, ਤੇਰੀ ਦੀਦੀ ਆਉਂਦੀ ਆ।
ਆਹ ਕੀ ਗੱਲ ਆ?
ਲਿਆਓ ਫੋਨ ਮੈਨੂੰ ਫੜਾਓ ਤੇ ਤੁਸੀਂ ਪੜ੍ਹ ਲਓ। ਬੈਠ ਜਾਓ, ਬੈਠੋ, ਤੇਰੀ ਦੀਦੀ ਨੂੰ ਭੇਜਦੀ ਆ।
ਜੀ ਆ ਮੈਨੂੰ ਪੜ੍ਹਾ ਲਓ ਕੁਛ। ਮੰਮੀ ਅੱਗੇ ਸਿਰ ਖਾ ਗਏ ਆ ਤੇ ਪਾਪਾ ਅੱਗੇ ਮੈਨੂੰ ਕਹਿ ਤਾਨੇ ਮਾਰ ਕੇ ਚੱਲ ਗਏ ਆ ਤੇ ਮੈਂ ਕੀ ਕਰ ਲਾਂ?
ਚੱਲ ਆ ਮੇਰੇ ਵੀਰ ਨੂੰ ਪੜ੍ਹਾ ਕੇ ਦੇਵਾਂ। ਤੇ ਤੂੰ ਵੱਡਾ ਹੋ ਕੇ ਕੋ ਬਣ ਜਾਊਗਾ, ਪੜ੍ਹ ਲਾ ਕੇ। ਮੈਨੂੰ ਪਹਿਲਾਂ ਡਾਇਰੀ ਚੈੱਕ ਕਰਾ ਆਪਣੀ, ਕੀ ਮਿਲਿਆ ਅੱਜ।